ਦੂਜਾ ਸਾਰੇ ਵੱਲੋਂ। ਹਾਂਜੀ ਸੰਗਤ ਜੀ, ਤੁਹਾਡੇ ਚੋਂ ਕੋਈ ਵਰਿੰਦਾਵਨ ਗਿਆ? ਵਰਿੰਦਾਵਨ ਕੌਣ ਕੌਣ ਗਏ ਨੇ? ਵੀਰੇ, ਤੁਸੀਂ ਵੀ ਨਹੀਂ ਗਏ ਵਰਿੰਦਾਵਨ? ਦੀਪਾ ਭਾਈ, ਤੁਸੀਂ? ਯੋਗੇਸ਼ ਗਿਆ ਵਰਿੰਦਾਵਨ? ਇਹ ਮੈਂ ਕਹਿੰਦਾ ਇੱਕ ਅੱਧੀ ਵਰਿੰਦਾਵਨ ਜਾ ਕੇ ਦੇਖੋ ਵੀ ਆਨੰਦ ਹੈ, ਬੜਾ ਆਨੰਦ ਹੈ। ਮੈਂ ਹੁਣ ਜਾ ਕੇ ਆਇਆ। ਜਿਵੇਂ ਆਪਣੇ ਵੈਸੇ ਪੰਜਾਬ ਦੀ ਵੀ ਲੱਸੀ ਮਸ਼ਹੂਰ ਹੈ, ਪਰ
त्वमेव विद्या द्रविणं त्वमेव त्वमेव सर्वं मम। ਮੁਕੰਦੰ ਮਨਸਾ ਸੁਮਰਾਮਿ ਓਮ ਸਿੱਧੋ ਹਰ ਮਹਾਦੇਵ। ਓਮ ਨਾਰਾਇਣ ਨਮः ਸ਼ਿਵਾయ ਸਤਪੁਰਸ਼ਾਇ ਨਮੋ ਨਮः। स्वामी तुम अंतर्यामी, पार ब्रह्म परमेश्वर, पार ब्रह्म परमेश्वर, तुम सबके स्वामी। ਹਰਿ ਓਮ ਜੈ ਜਗਦੀਸ਼ ਹਰੇ। हरे अपने हाथ उठाओ, दया कर चरण लगाओ, द्वार पड़ा मैं तेरे। ਓਮ ਜੈ ਜਗਦੀਸ਼ ਹਰੇ। ਵਿਸ਼ੈ ਵਿਕਾਰ ਮਿਟਾਓ, ਪਾਪ ਹਰੋ ਦੇਵਾ, ਸੁਆਮੀ ਕਸ਼ਟ ਹਰੋ ਦੇਵਾ, ਸਰਦਾ ਭਗਤੀ ਬੜਾ ਸੋ ਹੈ ਬੋਲ ਸਨਾਤਨ ਧਰਮ ਕੀ, ਜੋ ਬੋਲੇ ਸੋ ਹੈ ਬੋਲ ਸਨਾਤਨ।
ਹਾਂਜੀ ਬਾਬੂ ਜੀ, ਨਮਸਕਾਰ ਜੀ।
ਨਮਸਕਾਰ ਜੀ।
ਬਾਬੂ ਜੀ, ਜੋ ਅੱਜ ਜਨਮ ਅਸ਼ਟਮੀ ਦਾ ਦਿਹਾੜਾ ਮਨਾਇਆ ਗਿਆ ਰਾਮਗੜ੍ਹ ਸਰਦਾਰਾਂ ਵਿਖੇ ਦੇਵ ਮੰਦਿਰ ਵਿਖੇ, ਕੀ ਕਹੋਗੇ ਇਸ ਦੇ ਸੰਬੰਧ ਦੇ ਵਿੱਚ?
ਦੇਖੋ, ਜਨਮ ਅਸ਼ਟਮੀ ਹਰ ਸਾਲ ਮਨਾਉਂਦੇ ਆ, ਸਾਰਾ ਦੇਸ਼ ਮਨਾਉਂਦਾ, ਦੁਨੀਆ ਮਨਾਉਂਦੀ ਹੈ।
ਜੀ।
ਔਰ ਕ੍ਰਿਸ਼ਨ ਭਗਵਾਨ ਜੀ ਐਸੇ ਨੇ ਜਿਨ੍ਹਾਂ ਦੀ ਲਿਖੀ ਗੀਤਾ ਸਾਰੀ ਦੁਨੀਆ 'ਚ ਸਾਰੀ ਭਾਸ਼ਾ 'ਚ ਪੜ੍ਹੀ ਜਾਂਦੀ ਹੈ।
ਜੀ। ਜੀ।
ਔਰ ਦੁਨੀਆ ਦੇ ਕੋਨੇ-ਕੋਨੇ ਤੋਂ ਕ੍ਰਿਸ਼ਨ ਜੀ ਦੇ ਮੰਦਰ ਨੇ।
ਜੀ।
ਤੇ ਇਹ ਮੰਦਰ ਬੜਾ ਪੁਰਾਣਾ ਹੈ।
ਜੀ।
ਮਤਲਬ ਕੋਈ 150 ਸਾਲ ਪੁਰਾਣਾ ਤਾਂ ਹੈਗਾ ਘੱਟੋ ਘੱਟ।
ਜੀ।
ਬਾਕੀ ਉਦੋਂ ਪੁਰਾਣਾ ਮੈਨੂੰ ਪਤਾ ਨਹੀਂ।
ਜੀ।
ਇਹਨੂੰ ਮੈਂ ਕੱਚਾ ਵੀ ਦੇਖਿਆ, ਇਹ ਮੈਂ ਫਰਸ਼, ਕੱਚਾ ਫਰਸ਼ ਵੀ ਦੇਖਿਆ।
ਜੀ।
ਹਾਂ, ਔਰ ਇਹ ਮੰਦਰ ਮੇਰੇ ਸਾਹਮਣੇ ਬਣਿਆ 1959 60।
ਜੀ।
5960 ਤੇ।
1959-60 ਦੇ ਵਿੱਚ ਕ੍ਰਿਸ਼ਨ ਭਗਵਾਨ ਜੀ ਦੇ ਮੰਦਿਰ ਦੀ ਸਥਾਪਨਾ ਕੀਤੀ ਗਈ।
ਹਾਂ, ਫਿਰ ਬਾਅਦ ਜਿਹੜਾ ਨਵੀਂ ਪਿੰਡ ਹੈ ਇਹ ਤੋਂ ਬਾਅਦ ਬਣਾਇਆ।
ਹਾਂਜੀ ਹਾਂਜੀ।
ਤੇ ਮੇਰੇ ਚਾਚਾ ਜੀ ਸੀਗੇ ਉਸ ਵੇਲੇ ਕਪਿਲ ਮੁਨੀ ਸ਼ਾਸਤਰੀ ਜੀ, ਇਹ ਉਹ ਲੈ ਕੇ ਆਏ ਸੀ ਮੂਰਤੀ।
ਔਰ ਜੀ। ਜੀ।
ਬਾਕੀ ਸਭ ਤੋਂ ਵੱਡੀ ਗੱਲ ਇਸ ਮੂਵੀ ਦੀ ਹੈ, ਇੱਥੇ ਬਹੁਤ ਵੱਡੇ ਸੰਤਾਂ ਦੀ ਕਿਰਪਾ ਰਹੀ ਹੈ।
ਜੀ।
ਗੋਕੁਲਪੁਰੀ ਜੀ ਮਹਾਰਾਜ, ਉਹਨਾਂ ਨੇ ਜ਼ਿੰਦਗੀ 'ਚ ਕੋਈ ਆਪਣਾ ਸਥਾਨ ਬਣਾਇਆ ਹੀ ਨਹੀਂ ਸੀ।
ਜੀ। ਜੀ।
ਉਹਨਾਂ ਨੇ ਪ੍ਰਾਣ ਇਸ ਪਰ ਛੱਡੇ ਨੇ, ਬੜੇ ਚੇਲੇ ਸੀ ਉਹਨਾਂ ਦੇ।
ਜੀ। ਜੀ।
ਉਹ ਇੱਥੇ ਉਹਨਾਂ ਨੇ ਅੰਤਿਮ ਸਮਾਂ ਇੱਥੇ ਬਿਤਾਇਆ 10 ਸਾਲ।
ਜੀ।
ਆਹ ਜਿਹੜੀ ਨਾਲ ਧਰਮਸ਼ਾਲਾ ਹੈ, ਇੱਥੇ ਉਹਨਾਂ ਨੇ ਘੱਟੋ ਘੱਟ 24 ਕਰੋੜ ਗਾਇਤਰੀ ਪਾਠ ਕਰਾਇਆ ਹੋਇਆ।
ਹਾਂਜੀ।
24 ਕਰੋੜ, 24, ਹਾਂਜੀ, 24 ਲੱਖ ਦਾ ਇੱਕ ਹੁੰਦਾ ਪੁਰਸ਼ ਚਰਨ, 24 ਲੱਖ ਦਾ ਇੱਕ ਪੁਰਸ਼ ਚਰਨ ਕਹਿੰਦੇ ਨੇ, ਪੁਰਸ਼ ਚਰਨ।
24 ਕਰੋੜ ਜੀ ਗਾਇਤਰੀ ਪਾਠ। ਜੀ। ਜੀ। ਜੀ।
ਉਹ ਉਹਨਾਂ ਨੇ 10 ਵਾਰੀ ਕਰਾਇਆ ਇੱਥੇ। ਪੰਡਿਤ ਲੈ ਕੇ ਮੈਂ ਆਉਂਦਾ ਹੁੰਦਾ ਸੀ, ਨਾਲੇ ਸੰਤ ਆਪ ਬੈਠਦੇ ਸੀ।
ਜੀ। ਜੀ।
ਜਿਹੜੀ ਜਗ੍ਹਾ ਬੜੀ ਸਿੱਧ ਹੈ ਬਹੁਤ।
ਜੀ।
ਹਾਂ, ਜੋ ਜਿਹੜੀ ਮਰਜ਼ੀ ਇੱਛਾ ਲੈ ਕੇ ਆ ਜਾਓ ਸ਼ਰਧਾ ਨਾਲ, ਉਹ ਪੂਰੀ ਹੁੰਦੀ ਹੈ।
ਹਾਂਜੀ। ਜੀ।
ਮੈਂ ਵੀ ਚੰਡੀਗੜ੍ਹ ਤੋਂ ਐਸੇ ਕਰਕੇ ਸਾਰਾ ਕੁਝ ਛੱਡ ਕੇ।
ਜੀ। ਜੀ।
ਬਾਕੀ ਆਪਣੀ ਆਪਣੀ ਸ਼ਰਧਾ, ਭਗਵਾਨ ਹਰ ਜਗ੍ਹਾ ਹੀ ਹੈ, ਲੇਕਿਨ ਇਹ ਮੰਦਿਰ ਸਿੱਧ ਹੈ, ਕਿਉਂਕਿ ਭਗਵਾਨ ਕਿੱਥੇ ਹੁੰਦਾ?
ਜੀ।
ਜਿੱਥੇ ਉਹਦਾ ਨਾਂ ਲਿਆ ਜਾਂਦਾ, ਜਿੱਥੇ ਉਹਦੀ ਕੋਈ ਤਪੱਸਿਆ ਕੀਤੀ ਹੁੰਦੀ।
ਜੀ।
ਜਿਹੜੀ ਗੋਕੁਲਪੁਰੀ ਦੀ ਤਪੱਸਿਆ ਹੈ, ਉਹਨਾਂ ਦਾ ਅਸੀਂ ਬਰਸੀ ਵੀ ਮਨਾਉਂਦੇ ਹਾਂ ਇੱਥੇ ਤੇ ਕਨਖਲ ਵੀ ਮਨਾਉਂਦੇ ਹਾਂ।
ਹਾਂਜੀ। ਜੀ। ਜੀ।
ਪ੍ਰਾਪਤ ਉਹਨਾਂ ਦੀ ਕਿਰਪਾ ਰਹੀ ਹੈ ਬਹੁਤ ਪਿੰਡ ਤੇ।
ਜੀ। ਇਸ ਮੰਦਿਰ ਦੀ ਸਥਾਪਨਾ ਕਿਹਨਾਂ ਵੱਲੋਂ ਕਰਵਾਈ ਗਈ ਜੀ ਸੇਵਾ?
ਇਹ ਤਾਂ ਦੱਸਿਆ ਤੁਹਾਨੂੰ ਸੇਵਾ ਤਾਂ ਜੀ ਸਾਰਾ ਰਾਜਾ ਪਿੰਡ ਦਾ ਸੀਗਾ ਸਰਦਾਰ, ਉਹ ਜਿਹੜਾ ਇਹ ਪਿੰਡ ਦੇ ਮਤਲਬ ਤਹਿਸੀਲ ਸੀ, ਉਹਨੂੰ ਐਸਡੀਐਮ ਦੀ ਪਾਵਰ ਸੀ।
ਜੀ। ਜੀ।
ਇੱਥੇ ਪਿੰਡ 'ਚ ਜੇਲ੍ਹ ਵੀ ਸੀਗੀ, ਪੂਰਾ ਬਾਜ਼ਾਰ ਸੀ।
ਜੀ।
ਜਦੋਂ ਉਹਨੇ ਪਿੰਡ ਬੰਨਿਆ ਤੇ ਉਸ ਵੇਲੇ ਮੰਦਿਰ ਦੀ ਸਥਾਪਨਾ ਹੋਈ ਸੀ।
ਜੀ।
ਇਹ ਪਿੰਡ ਉਹਨੇ ਸਕੂਲ, ਇਹ ਮੰਦਿਰ ਬਣਾਇਆ, ਨਾਲ ਸਕੂਲ, ਸਕੂਲ ਦੇ ਨਾਲ ਹੀ ਮਸਜਿਦ ਹੈ, ਉਹ ਵੀ ਉਨੀ ਪੁਰਾਣੀ ਹੈ ਮਸਜਿਦ ਦੀ।
ਜੀ। ਜੀ। ਇੱਕ ਸ਼ਹਿਰ ਦੀ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਇਸ ਪਿੰਡ ਦੀ ਸਥਾਪਨਾ ਕੀਤੀ ਗਈ ਹੈ ਜੀ।
ਹਾਂ ਸਰ, ਇੱਥੇ ਪੂਰੀ ਮਾਰਕੀਟ ਸੀ ਸਰ।
ਜੀ।
ਇੱਥੇ ਮੈਂ ਦੇਖੇ ਨੇ ਦੁਕਾਨਾਂ ਸੁਨਿਆਰਾਂ ਦੀਆਂ, ਕੱਪੜੇ ਦੀਆਂ ਤੇ ਆਪਣਾ ਟੇਲਰ ਮਾਸਟਰ, ਆਹ ਪੂਰਾ ਬਾਜ਼ਾਰ ਸੀ।
ਜੀ। ਜੀ।
ਆਹ ਸਾਰਾ ਬਾਜ਼ਾਰ ਸੀ ਇੱਥੋਂ ਸ਼ੁਰੂ ਹੋ ਕੇ।
ਜੀ।
ਸਾਡੀ ਦੁਕਾਨ ਸੀ, ਮੇਰੇ ਬਾਬੇ ਦੀ ਦੁਕਾਨ ਵੀ ਸੀਗੀ, ਡਾਕਟਰਾਂ ਦੀ ਦੁਕਾਨਾਂ ਸੀਗੀਆਂ।
ਜੀ। ਜੀ। ਜੀ।
ਇਹ ਤਾਂ ਜਦ ਤਹਿਸੀਲ ਟੁੱਟੀ 1945 ਚ ਆ ਕੇ, 1945 ਚ ਆ ਕੇ ਤਹਿਸੀਲ ਟੁੱਟੀ ਤਾਂ ਹਿੰਦੂ ਚਲੇ ਗਏ।
ਜੀ। ਜੀ।
ਹੁਣ ਵੀ ਆਹ ਜਨਮ ਅਸ਼ਟਮੀ ਤੋਂ ਇੱਕ ਹਫ਼ਤਾ ਬਾਅਦ ਜਿਹੜੀ ਮੱਸਿਆ ਆਊਗੀ, ਘੱਟੋ ਘੱਟ ਬੰਦਾ ਆਊਗਾ 8-9 ਹਜ਼ਾਰ।
ਜੀ। ਹਾਂਜੀ।
ਸਿੰਗਲਾ ਧਾਮ ਬਣਿਆ ਹੋਇਆ, ਸਿੰਗਲਾ ਧਾਮ 'ਚ 8-9 ਹਜ਼ਾਰ ਬੰਦਾ ਆਊਗਾ ਮੱਥਾ ਟੇਕਣ ਤੋਂ, ਸਾਰੇ ਪਿੰਡ ਦੇ ਹੀ ਨੇ।
ਜੀ, ਸਿੰਗਲਾ ਧਾਮ, ਹਾਂਜੀ। ਜੀ। ਜੀ।
400 ਪਰਿਵਾਰ ਸਿੰਗਲਾ ਪਰਿਵਾਰ ਅੱਜ ਵੀ ਸਾਨੂੰ ਜਾਣਦੇ ਨੇ ਜਿਹੜੇ ਇਸ ਪਿੰਡ ਚੋਂ ਗਏ ਨੇ।
ਇਸ ਪਿੰਡ ਦੇ ਜੰਪਲ ਜੀ।
ਚਾਰ, ਹਾਂਜੀ ਹਾਂਜੀ, 400 ਪਰਿਵਾਰ। ਨਹੀਂ, ਉਹ ਕੋਈ ਬਾਹਰ ਚਲੇ ਗਏ, ਉਹਦੇ ਬੁੱਢੇ ਹੋ ਗਏ। ਅੱਜ ਯਾਨੀ 400 ਪਰਿਵਾਰ ਬਣਿਆ ਹੋਇਆ ਜਿਹੜਾ ਉੱਥੇ ਮੱਥਾ ਟੇਕਣ ਆਉਂਦਾ, ਬੜੇ ਬੜੇ ਅਮੀਰ ਨੇ।
ਜੀ। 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 ਜੀ।
ਤੇ ਮੈਂ ਵੀ ਜਿਹੜਾ ਮੰਦਿਰ ਦੀ ਰਿਪੇਅਰ ਕਰਾਈ ਹੈ, ਉਹਨਾਂ ਤੋਂ ਪੈਸੇ ਲੈ ਲੈ ਕੇ ਕਰਾਈ ਹੈ।
ਚਲੋ।
ਹਾਂ, ਮੇਰਾ ਸੰਪਰਕ ਹੈ, ਮੈਂ ਚੰਡੀਗੜ੍ਹ ਹਾਂ, ਮੈਨੂੰ ਕਾਫੀ ਜਾਣਦੇ ਨੇ।
ਜੀ। ਜੀ। ਤੁਸੀਂ ਇਸ ਪਿੰਡ ਦੇ ਜੰਪਲ ਹੋ ਜੀ?
ਮੈਂ ਜੰਪਲ ਵੀ ਹਾਂ, ਮੈਂ ਇੱਥੇ 8ਵੀਂ ਕਰਕੇ ਗਿਆ।
ਜੀ।
ਇੱਥੋਂ ਮੈਂ 1963 'ਚ 8ਵੀਂ ਪਾਸ ਕੀਤੀ, 5ਵੀਂ ਤੱਕ ਪਿੰਡ ਪੜ੍ਹਿਆ, 6ਵੀਂ 7ਵੀਂ 8ਵੀਂ ਮਲੌਦ ਕੀਤੀ, ਫਿਰ ਮੈਂ 68 'ਚ ਮਲੌਦ ਪੜ੍ਹਾਇਆ ਵੀ, ਫਿਰ ਮੈਂ 71 72 'ਚ ਅਹਿਮਦਗੜ੍ਹ ਵੀ ਪੜ੍ਹਾਇਆ, ਫਿਰ ਮੈਂ 72 'ਚ ਚਲਾ ਗਿਆ ਚੰਡੀਗੜ੍ਹ, ਫਿਰ ਉੱਥੋਂ ਰਿਟਾਇਰ ਹੋਇਆ ਪ੍ਰਿੰਸੀਪਲ।
ਜੀ। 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 ਕਿੰਨੀ ਏਜ ਤੁਹਾਡੀ?
ਮੇਰੀ ਹੁਣ ਹੈ ਜੀ 76।
ਨਾਮ ਤੁਹਾਡਾ ਜੀ?
ਸੁਰਿੰਦਰ ਕੁਮਾਰ ਸ਼ਾਸਤਰੀ।
ਸੁਰਿੰਦਰ ਕੁਮਾਰ ਸ਼ਾਸਤਰੀ ਜੀ।
ਸ਼ਾਸਤਰੀ।
ਠੀਕ ਹੈ ਜੀ। ਹੋਰ ਕੀ ਕਹੋਗੇ ਇਸ ਮੰਦਿਰ ਦੇ ਸੰਬੰਧ ਦੇ ਵਿੱਚ?
ਬਸ ਇਹੀ ਹੈ, ਮੰਦਰ 'ਚ ਲੋਕ ਆਉਣ ਜੀ, ਬੜੀ ਇੱਛਾ ਪੂਰੀਆਂ ਹੁੰਦੀਆਂ ਨੇ, ਸੇਵਾ ਕਰਨੀ ਪੈਂਦੀ ਹੈ। ਮੰਦਰ ਲੋਕ ਜੁੜਨ, ਕਿਉਂਕਿ ਮੰਦਰ ਦੀ ਇੱਕ ਕੁਆਲਿਟੀ ਹੁੰਦੀ ਹੈ ਜੀ ਖਤਮ।
ਜੀ।
ਇੱਥੇ ਹੁੰਦੀ ਹੈ ਮੂਰਤੀ ਸਥਾਪਨਾ।
ਜੀ।
ਹੁਣ ਮੂਰਤੀ ਕਿੱਥੇ ਜਾ ਕੇ ਲੈ ਜਾਓਗੇ?
ਮੂਰਤੀ ਤਾਂ ਆਪਾਂ ਸਥਾਪਿਤ ਕਰ ਦਿੰਦੇ ਹਾਂ, ਇਹ ਆਪਾਂ ਚੱਕ ਨਹੀਂ ਸਕਦੇ।
ਹਾਂਜੀ। ਜੀ।
ਇਸ ਕਰਕੇ ਤਾਂ ਦੀ ਪੂਜਾ ਕਰਨੀ ਪੈਣੀ, ਜਿੰਨੀ ਪੂਜਾ ਕਰਾਂਗੇ ਉਨੀ ਠੀਕ ਹੈ ਜੀ।
ਬਿਲਕੁਲ ਠੀਕ ਹੈ ਜੀ, ਧੰਨਵਾਦ।
Thank you.
ਹਾਂਜੀ ਸ਼ਰਮਾ ਜੀ, ਜੋ ਅੱਜ ਜਨਮ ਅਸ਼ਟਮੀ ਦਿਵਸ ਮਨਾਇਆ ਗਿਆ, ਇਸ ਦੇ ਸੰਬੰਧ ਦੇ ਵਿੱਚ ਕੀ ਕਹੋਗੇ?
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭਗਤਾਂ ਨੂੰ ਜਨਮਾਸ਼ਟਮੀ ਦੀਆਂ ਬਹੁਤ-ਬਹੁਤ ਵਧਾਈਆਂ ਹੋਣ ਜੀ। ਸੋ ਅੱਜ ਮੇਰੇ ਆਪਣੇ ਪਿੰਡ ਰਾਮਗੜ੍ਹ ਸਰਦਾਰਾਂ ਵਿੱਚ ਸ਼੍ਰੀ ਸਨਾਤਨ ਧਰਮ ਮੰਦਿਰ ਹੈ ਜੀ, ਜਿਸ ਦੇ ਵਿੱਚ ਜਨਮਾਸ਼ਟਮੀ ਦਾ ਤਿਉਹਾਰ ਮਨਾਇਆ ਗਿਆ ਔਰ ਪਿੰਡ ਵਾਸੀਆਂ ਵੱਲੋਂ ਵੀ, ਮੰਦਿਰ ਕਮੇਟੀ ਵੱਲੋਂ ਵੀ ਬੜਾ ਸੋਹਣਾ ਅਰੇਂਜਮੈਂਟ ਇੱਥੇ ਕੀਤਾ ਗਿਆ, ਕਿਉਂਕਿ ਇਹ ਉਹ ਸਥਾਨ ਹੈ ਜਿੱਥੇ ਮੇਰੀ ਜ਼ਿੰਦਗੀ ਦੀ ਸ਼ੁਰੂਆਤ ਹੋਈ ਹੈ।
ਜੀ। ਜੀ।
ਜਦੋਂ ਮੈਂ ਛੋਟਾ ਜਿਹਾ ਸੀ, ਸਾਡੇ ਫਾਦਰ ਸਾਹਿਬ ਇੱਥੇ ਇੱਕ ਮੰਡਲੀ ਹੁੰਦੀ ਸੀਗੀ, ਉਹ ਮੰਡਲੀ ਦੇ ਵਿੱਚ ਕੀਰਤਨ ਕਰਦੇ ਸੀ, ਇੱਥੋਂ ਹੀ ਮੈਨੂੰ ਲਗਨ ਪੈਦਾ ਹੋਈ। ਔਰ ਇਹ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਇੰਡੀਆ ਨਹੀਂ ਬਲਕਿ ਬਾਹਰਲੀਆਂ ਕੰਟਰੀਆਂ ਵਿੱਚ ਵੀ ਮੈਂ ਗੁਣਗਾਨ ਕਰ ਰਿਹਾ। ਪਰ ਅੱਜ ਦਾ ਜਿਹੜਾ ਦਿਨ ਮੇਰੇ ਲਈ ਬੜਾ ਭਾਗਾਂ ਵਾਲਾ ਸੀ। ਜਨਮਾਸ਼ਟਮੀ ਵੈਸੇ 16 ਤਰੀਕ ਦੀ ਸਾਰੇ ਮਨਾਈ ਜਾ ਰਹੀ ਹੈ, ਅਸੀਂ ਇੱਕ ਦਿਨ ਐਡਵਾਂਸ ਰੱਖ ਕੇ ਭਗਵਾਨ ਕ੍ਰਿਸ਼ਨ ਜੀ ਦਾ ਜਨਮ ਮਨਾਇਆ ਔਰ ਸੰਗਤ ਨੇ ਵੀ ਬੜਾ ਸਾਥ ਦਿੱਤਾ, ਬੜਾ ਆਨੰਦ ਆਇਆ ਜੀ ਅੱਜ। ਔਰ ਮੇਰੇ ਵੱਲੋਂ ਪਿੰਡ ਵਾਲਿਆਂ ਨੂੰ, ਸਾਰੀ ਕਮੇਟੀ ਨੂੰ, ਸਾਰੀ ਸੰਗਤਾਂ ਨੂੰ ਜਨਮਾਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਭਗਵਾਨ ਕ੍ਰਿਸ਼ਨ ਜੀ ਤੁਹਾਡੇ ਤੇ ਕਿਰਪਾ ਬਣਾ ਕੇ ਰੱਖਣ।
ਤੁਸੀਂ ਐਡਵਾਂਸ ਦੀ ਗੱਲ ਕੀਤੀ ਜੀ, ਕੀ ਕਾਰਨ ਹੈ ਇਸ ਦੇ ਪਿੱਛੇ? ਤੁਸੀਂ
ਐਡਵਾਂਸ ਦਾ ਗੱਲ ਇਸ ਤਰ੍ਹਾਂ ਜੀ, ਦੇਖੋ 16 ਤਰੀਕ ਦੀ ਜੋ ਜਨਮਾਸ਼ਟਮੀ ਹੈ ਉਹ ਮਨਾਈ ਜਾ ਰਹੀ ਹੈ ਤਕਰੀਬਨ ਜੋ ਸਰਕਾਰ ਨੇ ਐਲਾਨ ਕੀਤਾ ਹੈ, ਹੈਨਾ।
ਜੀ। ਜੀ।
15 ਅਗਸਤ ਦੀ 12 ਵਜੇ ਤੋਂ ਬਾਅਦ ਵੀ ਆਪਾਂ ਲਾ ਕੇ ਚੱਲੀਏ, ਆਪਾਂ ਜਿਸ ਤਰ੍ਹਾਂ ਬੱਚੇ ਨੂੰ ਬਰਥਡੇ ਵਿਸ਼ ਕਰਦੇ ਹਾਂ ਕਿਸੇ ਨੂੰ, ਹਨਾ, ਆਪਣੇ ਘਰ ਵਿੱਚ ਜਨਮ ਦਾ ਆਪਾਂ ਕਹਿੰਦਾ 12 ਵਜੇ ਜਨਮ ਦਿਨ ਸ਼ੁਰੂ ਹੋ ਗਿਆ।
ਜੀ। ਜੀ।
ਸੋ ਦੇਖੋ ਭਗਵਾਨ ਦਾ ਜਨਮ ਉਤਸਵ, ਭਗਵਾਨ ਤਾਂ ਹਰ ਸਮੇਂ ਮੌਜੂਦ ਨੇ, ਹੈਨਾ, ਕਣ ਕਣ 'ਚ ਵਿਰਾਜਮਾਨ ਨੇ।
ਜੀ।
ਸੋ ਇਹ ਖੁਸ਼ੀ ਦੀ ਗੱਲ ਹੁੰਦੀ ਹੈ ਜੀ, ਅਸੀਂ ਇੱਕ ਦਿਨ ਪਹਿਲਾਂ ਮਨਾ ਲਈ ਤਾਂ ਵੀ ਅੱਛੀ ਗੱਲ ਹੈ।
ਜੀ।
ਕੱਲ 16 ਤਰੀਕ ਨੂੰ ਵੀ ਇੱਥੇ ਕੀਰਤਨ ਹੋਏਗਾ, ਬਲਕਿ ਅਸੀਂ 2 ਦਿਨ ਦਾ ਪ੍ਰੋਗਰਾਮ ਰੱਖਿਆ ਇੱਥੇ, ਤੇ ਸਾਰੇ ਸੰਗਤਾਂ ਨੂੰ ਬੇਨਤੀ ਕੱਲ੍ਹ ਨੂੰ ਫੇਰ ਆਓ ਜੀ, ਕੱਲ੍ਹ ਨੂੰ ਫੇਰ ਇਸੇ ਤਰ੍ਹਾਂ।
ਜੀ। ਜੀ। ਤੁਹਾਡੇ ਵੱਲੋਂ ਗੁਣਗਾਨ ਗਾਇਆ ਜਾਏਗਾ ਜੀ?
ਨਹੀਂ, ਮੇਰਾ ਕੱਲ੍ਹ ਦਾ ਪ੍ਰੋਗਰਾਮ ਜੋ ਹੈ ਜੀ, ਮੇਰੀ ਹਾਜ਼ਰੀ ਹੈ ਜੋ ਅਹਿਮਦਗੜ੍ਹ ਹੈ, ਪਰ ਸਾਡੀਆਂ ਮਾਤਾਵਾਂ ਭੈਣਾਂ ਵੱਲੋਂ ਔਰ ਜੋ ਕੀਰਤਨ ਮੰਡਲੀ ਹੈ ਇੱਥੇ ਮੰਦਿਰ ਦੀ, ਉਹਨਾਂ ਵੱਲੋਂ ਇੱਥੇ ਸੇਵਾ ਨਿਭਾਈ ਜਾਊਗੀ।
ਜੀ। ਜੀ, ਸ਼ੁਕਰੀਆ ਜੀ।
ਹਾਂਜੀ, ਜੈ ਮਾਤਾ।
ਜੈ।